ਸਾਡੇ ਅੱਜ ਦੀ ਪ੍ਰੈਸ ਕਾਨਫਰੰਸ ਹੈ ਇਹ ਮੈਂ ਦੱਸਣਾ ਚਾਹੁੰਨਾ ਕਿ ਬੜੀ ਵੱਡੀ ਇੱਕ ਡਕੈਤੀ ਦੀ ਸੈਂਸੇਸ਼ਨਲ ਵਾਰਦਾਤ ਹੋਈ ਸੁਲਤਾਨਵੰਡ ਦੇ ਏਰੀਆ 'ਚ ਜਿੱਥੇ ਅਸੀਂ ਮੁਕੱਦਮਾ ਦਰਜ ਕੀਤਾ 395 ਡਕੈਤੀ ਦਾ ਤੇ 364 ਏ ਮਾਰ ਦੇਣ ਦੀ ਨੀਤ ਨਾਲ ਕਿਡਨਾਪਿੰਗ ਦਾ ਇਹਦਾ ਸੀਕੁਐਂਸ ਇਹ ਹੋਇਆ ਕਿ ਬੀਕਾ ਨੇਰ ਤੋਂ 300 ਕੁਇੰਟਲ ਜਿਹੜਾ ਆਪਣੇ ਛੋਲੇ ਗ੍ਰਾਮਸ ਜਿਹਨੂੰ ਕਹਿੰਦੇ ਆ ਉਹ ਟਰੱਕ ਭਰ ਕੇ ਮਲੋਟ ਦੀ ਬਾਲਾਜੀ ਕੰਪਨੀ ਐ ਟਰਾਂਸਪੋਰਟ ਦੀ ਡਿਸਟ੍ਰਿਕਟ ਮੁਕਸਰ ਸਾਹਿਬ ਦੀ ਉਹ ਆਈ ਅੰਮ੍ਰਿਤਸਰ ਉਹਨਾਂ ਨੇ ਪ੍ਰਿੰਸ ਕੋल्ड ਸਟੋਰੇਜ ਦੇ ਵਿੱਚ ਇੱਥੇ ਉਹ ਆਪਣਾ ਜਿਹੜਾ ਮਾਲ ਲਾਉਣਾ ਸੀ ਕਿਸੇ ਕਾਰਨ ਕਰਕੇ ਉੱਥੇ ਰਸ਼ ਹੋਇਆ ਤੋਂ ਆਪਣੇ ਟਰੱਕ ਦੇ ਵਿੱਚ ਡਰਾਈਵਰ ਤੇ ਕਲੀਨਰ ਦੋਨੋਂ ਸੁੱਤੇ ਪਏ ਸੀਗੇ ਤੋ ਪੰਜ ਬੰਦਿਆਂ ਨੇ ਆ ਕੇ ਅਣਪਛਾਤੇ ਨੇ ਉਹਨਾਂ ਤੇ ਹਮਲਾ ਕੀਤਾ ਔਰ ਉਹਨੂੰ ਓਵਰਪਾਵਰ ਕੀਤਾ ਹੱਥ ਪੈਰ ਬੰਨ ਕੇ ਮੂੰਹ ਬੰਨ ਕੇ ਅੱਖਾਂ ਬੰਨ ਕੇ ਟਰੱਕ ਤੇ ਸਣੇ ਉਹਨਾਂ ਨੂੰ ਨਾਲ ਲੈ ਗਏ ਉਹ ਔਰ ਅੱਗੇ ਜਾ ਕੇ ਜੀਪੀਐਸ ਡਿਸਕਵਰ ਕੀਤਾ ਕਿ ਇਧਰ ਤਰਨ ਤਰਨ ਸਾਈਡ ਤੇ ਫੇਰ ਉਹਨਾਂ ਦੀ ਕੁੱਟਮਾਰ ਕੀਤੀ ਉਹਨੂੰ ਕਿਹਾ ਵੀ ਜੀਪੀਐਸ ਤੁਸੀਂ ਖੋਲੋ ਜੀਪੀਐਸ ਖੋਲ ਕੇ ਉਹਨਾਂ ਨੂੰ ਮੁੜ ਕੇ ਅੱਗੇ ਜਾ ਕੇ ਛੁੱਟ ਦਿੱਤਾ ਗਿਆ ਇੱਕ ਨਾਲੇ ਦੇ ਕੋਲ ਹੱਥ ਪੈਰ ਬੰਨੇ ਰਹੇ ਮੂੰਹ ਬੰਨੇ ਹੋਏ ਅੱਖਾਂ ਬੰਨੀਆਂ ਔਰ ਉਸ ਤੋਂ ਬਾਅਦ ਉਥੋਂ ਫਰਾਰ ਹੋ ਗਏ ਉਸ ਤੋਂ ਬਾਅਦ ਆ ਕੇ ਉਹਨਾਂ ਨੇ ਜਦੋਂ ਥਾਣੇ ਸੁਲਤਾਨਵਿੰਡੇ ਅਗਲੇ ਦਿਨ ਦੱਸਿਆ ਸਾਨੂੰ ਤਾਂ ਸਾਡੀ ਪੁਲਿਸ ਹਰਕਤ 'ਚ ਆਈ ਜਿਵੇਂ ਕਿ ਤੁਹਾਨੂੰ ਪਤਾ ਕਮਿਸ਼ਨਰੇਟ ਦੇ ਵਿੱਚ ਸਾਡਾ ਜ਼ੀਰੋ ਟੋਲਰੈਂਸ ਪਾਲਿਸੀ ਹੈ ਕ੍ਰਾਈਮ ਦੇ ਅਗੇਂਸਟ ਉਹ ਸਾਰੇ ਹੀ ਆਫੀਸਰਸ ਇੱਕਦਮ ਅਸੀਂ ਅਲਰਟ ਹੋਏ ਔਰ ਪ੍ਰੋਫੈਸ਼ਨਲ ਤਰੀਕੇ ਨਾਲ ਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਜਿਹਦੀ ਸੁਪਰਵਾਈਜ਼ਨ ਮਿਸਟਰ ਹਰਪ੍ਰੀਤ ਮੰਡੇਰ ਸਾਡੇ ਡੀਸੀਪੀ ਸਾਹਿਬ ਮੈਡਮ ਡਾਕਟਰ ਦਰਪਨ ਆਲੂਵਾਲੀਆ ਜੀ ਮਨਿੰਦਰ ਸਾਡੇ ਏਸੀਪੀ ਸਾਊਥ ਜਸਵੀਰ ਸਿੰਘ ਸਾਡੇ ਐਸਐਚਓ ਸੁਲਤਾਨਵਿੰਦ ਤੇ ਵਿੰਦਰਜੀਤ ਜਿਹੜੇ ਸੀਆਈਏ 3 ਦੇ ਇੰਚਾਰਜ ਨੇ ਸਾਰਿਆਂ ਨੇ ਅਸੀਂ ਅਲੱਗ-ਅਲੱਗ ਟੀਮਾਂ ਬਣਾਈਆਂ ਔਰ ਪਲਾਨਡ ਵੇ ਨਾਲ ਅਸੀਂ ਸਾਰਿਆਂ ਨੂੰ ਸੈਂਟੀਫਿਕਲੀ ਤੇ ਪ੍ਰੋਫੈਸ਼ਨਲੀ ਟੈਕਨੀਕਲੀ ਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਉਹਦੇ ਵਿੱਚ ਅਸੀਂ ਇਹ ਸਾਰਿਆਂ ਦਾ ਸਾਰਾ ਮਾਲ ਟਰੱਕ ਤੇ ਚਾਰੋਂ ਬੰਦੇ ਫੜ ਲਏ ਐ ਇੱਕ ਬੰਦਾ ਫਰਾਰ ਐ ਸਾਰੀ ਰਿਕਵਰੀ ਹੋ ਚੁੱਕੀ ਐ ਔਰ ਮੈਂ ਇਹਨੂੰ ਬਹੁਤ ਹੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਮੰਨਦਾ ਉਹਦਾ ਕਾਰਨ ਤੁਹਾਨੂੰ ਮੈਂ ਦੱਸਦਾ ਕਿ ਜਿੱਦਾਂ ਜਾ ਕੇ ਇਹਨਾਂ ਨੇ ਸਾਰੇ ਕੰਮ ਕੀਤੇ ਔਰ ਬੰਦਿਆਂ ਨੂੰ ਟਰੈਕ ਕੀਤਾ ਔਰ ਛੋਟੇ ਛੋਟੇ ਲਿੰਕਸ ਜਿਹੜੇ ਐ ਲੀਡਸ ਕਿ ਕਿੱਥੇ ਕੋਈ ਬੋਰੀ ਦਾ ਨਿਸ਼ਾਨ ਮਿਲਿਆ ਕਿੱਥੋਂ ਸਾਨੂੰ ਕੁਝ ਉਹਨਾਂ ਦੀ ਬੋਰੀਆਂ ਦੇ ਵਿੱਚੋਂ ਚੀਜ਼ ਡਿੱਗਦੀ ਹੋਈ ਮਾਲਕ ਤੇ ਦਿਖਿਆ ਤਾਂ ਸਾਡੇ ਮੁਲਾਜ਼ਮਾਂ ਨੇ ਇੰਨੀ ਮਤਲਬ ਦਿਨ ਰਾਤ ਮਿਹਨਤ ਕਰਕੇ ਇਹਨੂੰ ਆਲਮੋਸਟ 24 ਘੰਟੇ ਦੇ ਵਿੱਚ ਸਾਰਾ ਐਡਾ ਵੱਡਾ ਸੈਂਸੇਸ਼ਨਲ ਕ੍ਰਾਈਮ ਟ੍ਰੇਸ ਕੀਤਾ ਜਿਹੜੇ ਮੁਲਜ਼ਮ ਫੜੇ ਜਾ ਚੁੱਕੇ ਨੇ ਉਹ ਜਗਜੀਤ ਸਿੰਘ ਹੈ ਇਹ ਡਾਕਾਣਾ ਵਰਪਾਲ ਅੰਮ੍ਰਿਤਸਰ ਇਹ ਸਾਰੇ ਤਰਨਤਾਰਨ ਜ਼ਿਲ੍ਹੇ ਦੇ ਰਹਿਣ ਵਾਲੇ ਜ਼ਿਆਦਾਤਰ ਹੈਗੇ ਆ ਅਰਜਨ ਸਿੰਘ ਉਰਫ ਕੱਟਾ ਇਹ ਪਿੰਡ ਚੱਬਾ ਗੁਰਪ੍ਰੀਤ ਸਿੰਘ ਉਰਫ ਸਾਜਨ ਖੇਮ ਕਰਨ ਤਰਨਤਾਰ ਇਹਦੇ ਖਿਲਾਫ ਪਹਿਲਾਂ ਵੀ ਇੱਕ ਚੋਰੀ ਦੀ ਤੇ ਮੁਕਦਮੇ ਦੀ ਐਵੀਡੈਂਸ ਡਿਸਟਰੋਏ ਕਰਨ ਦੀ ਮੋਗੇ ਦੇ ਵਿੱਚ ਐਫਆਰ ਹੈਗੀ ਹੈ ਪੁਰਾਣਾ ਕ੍ਰਿਮੀਨਲ ਰਿਕਾਰਡ ਹੈ ਸੁਖਦੇਵ ਸੋਨੂ ਇਹ ਚੱਬੇ ਦਾ ਅਮਰਸਰ ਦਾ ਬਰਾਮਦਗੀ ਜਿਹੜੀ ਹੋਈ ਹੈ ਇੱਕ ਟਰੱਕ ਜਿਹੜਾ ਖੋਇਆ ਗਿਆ ਸੀ ਜਿਹੜਾ ਕਿ অশੋਕ ਲੇਲੈਂਡ ਕੰਪਨੀ ਦਾ ਹੈਗਾ 300 ਕੁਇੰਟਲ ਛੋਲੇ ਜੋ ਕਿ ਬੀਕਾਨੇਰ ਤੋਂ ਚੱਲੇ ਸੀਗੇ ਤਕਰੀਬਨ ਜਿਹਦੀ ਕੀਮਤ 20 ਲੱਖ ਦੇ ਕਰੀਬ ਹੈ ਵਾਰਦਾਤ ਚ ਇੱਕ ਹੋਰ ਨਵੀਂ ਗੱਲ ਆਈ ਸਾਹਮਣੇ ਕਿ ਟਰੱਕ ਨੂੰ ਜਦੋਂ ਐਸਕੋਰਟ ਕਰ ਰਹੀ ਸੀ ਤੇ ਬੰਦਿਆਂ ਦੀ ਪ੍ਰੋਟੈਕਸ਼ਨ ਵਾਸਤੇ ਆਲਟੋ ਕਾਰ ਫਿਗਰ ਹੋਈ ਸੀ ਉਹ ਵੀ ਅਸੀਂ ਬ੍ਰਾਮਤ ਕਰ ਲਈ ਹੈ ਔਰ ਜਿਹੜਾ ਇਹਦੇ ਚ ਦਾਤ ਤੇ ਕਿਰਚ ਤੇ ਇੱਕ ਮੋਬਾਈਲ ਫੋਨ ਲੈ ਗਏ ਸੀ ਉਹ ਵੀ ਸਾਰਾ ਬ੍ਰਾਮਤ ਹੋ ਸੋ ਇਹਦੇ ਚ ਜਿਹੜਾ ਰੂਟ ਬਣਾਇਆ ਇਹਨਾਂ ਨੇ ਜੋ ਸਾਡੀ ਪੁਛਗਿਛ ਤੋਂ ਆਇਆ ਹੈ ਇਥੋਂ ਜਦੋਂ ਗਏ ਅੰਮ੍ਰਿਤਸਰ ਨੂਰ ਦਾ ਅੱਡਾ ਪੈਂਦਾ ਤਰਨਤਾਰਨ ਚ ਉੱਥੇ ਇਹਨਾਂ ਨੇ ਜੀਪੀਐਸ ਜਾ ਕੇ ਰਿਮੂਵ ਕਰਾਇਆ ਕਟਮਾਰ ਕਰਕੇ ਡਰਾਈਵਰ ਵਗੈਰਾ ਦੀ ਉਸ ਤੋਂ ਬਾਅਦ ਚਭਾਲ ਗਏ ਚਭਾਲ ਤੋਂ ਬਾਅਦ ਪਿੱਖੀਵਿੰਡ ਗਏ ਪਿੱਖੀਵਿੰਡ ਤੋਂ ਬਾਅਦ ਪੱਟੀ ਫਿਰ ਬਲਟੋਆ ਖੇਮਕਰਨ ਔਰ ਉੱਥੋਂ ਜਦੋਂ ਇਹ ਇੱਧਰ ਵੇਚਣ ਦੀ ਕੋਸ਼ਿਸ਼ ਕਰ ਰਹੇ ਸੀ ਸਾਮਾਨ ਜਾਂ ਇੱਧਰ ਗਾਹ ਕਲਬ ਰੇ ਸੀ ਵੀ ਉੱਥੇ ਖੇਮਕਰਨ ਜਾਂ ਉਧਰ ਬਲਟੋਏ ਚ ਕਿਤੇ ਮੰਡੀ ਚ ਹੋ ਜੇ ਜਾਂ ਅੰਮ੍ਰਿਤਸਰ ਦੇ ਵਿੱਚ ਵੱਡੀ ਮੰਡੀ ਆ ਸੀ ਇੱਥੇ ਕੋਈ ਕਰੀਏ ਸੋ ਸਾਡੀ ਟੀਮ ਨੇ ਇਹਨੂੰ ਨੈਪ ਕੀਤਾ। ਉਹ ਸਾਰੀ ਟੀਮ ਨੂੰ ਮੁਬਾਰਕਬਾਦ ਵੀ ਮੈਂ ਦਿੰਦਾ ਔਰ ਇਹਨਾਂ ਨੂੰ ਵਾਜਬ ਇਨਾਮ ਅਸੀਂ ਆਪਣੇ ਲੈਵਲ ਤੇ ਵੀ ਡੀਜੀ ਸਾਹਿਬ ਵੱਲੋਂ ਵੀ ਦਵਾ। ਇਹ ਸਾਰੇ ਬੰਦੇ ਆਲਰੇਡੀ ਜ ਰੈਨਪੇਸ਼ਨ ਰਿਸੀਵ ਕਰ ਕੰਪੰਨਸੇਸ਼ਨ। ਇਹਨਾਂ ਚ ਇੱਕ ਲੜਕਾ ਲੜਕਾ ਤੁਹਾਨੂੰ ਮੈਂ ਦੱਸਿਓ ਕਿ ਖਰਾਬ ਪਹਿਲਾਂ ਹੈਗੀ ਹੈ ਬਾਕੀ ਇਹ ਉਹਦੇ ਨਾਲ ਰਲ ਗਏ ਸੀਗੇ ਕਿ ਈਜ਼ੀ ਮਨੀ ਆਪਾਂ ਬਣਾਈਏ ਤੇ ਟਰੱਕ ਦੇ ਖੋਣ ਦੀਆਂ ਪਲੀਆਂ ਵੀ ਮੁਬਾਰਕਬਾਦ ਤਾਂ ਬਹੁਤ ਹੋਈਆਂ ਐ ਔਰ ਸੈਂਸੇਸ਼ਨਲ ਔਰ ਅੱਛੀ ਕਿਸਮਤ ਮੈਂ ਸਮਝਦਾ ਸਾਡੇ ਜਿਹੜਾ ਡਰਾਈਵਰ ਤੇ ਕਲੀਨਰ ਦੀ ਵੀ ਉਹਨਾਂ ਦੀ ਜਾਨ ਬਚ ਗਈ ਜਿੱਦਾਂ ਦਾ ਬਿਹੇਵੀਅਰ ਉਹਨਾਂ ਦਾ ਜਿੱਦਾਂ ਇਹਨਾਂ ਨੇ ਕੇਅਰਲੈਸਲੀ ਕੀਤਾ ਉਹ ਜਾਨ ਤੋਂ ਵੀ ਵਿਚਾਰੇ ਆਪਣੇ ਹੱਥ ਹੋ ਸਕਦੇ ਸੀ ਸਰ ਜਿਹੜਾ ਬੀਕਾ ਨਿਕ ਤੋਂ ਰਸ ਤੁਰਿਆ ਜੀਪੀਐਸ ਤੇ ਵਿੱਚ ਲੱਗਾ ਸੀ ਬੰਦੇ ਨੂੰ ਉਹਨੂੰ ਤਾਂ ਪਤਾ ਹੋਵੇਗਾ ਮਾਲਕ ਨੂੰ ਤੇ ਉਹਨੇ ਇਤਲਾਹ ਕੀਤੀ ਫਿਰ ਦੇਖੋ ਟਰੱਕ ਜਦੋਂ ਚਲਾ ਗਿਆ ਨਾ ਤੇ ਬੰਦੇ ਤਾਂ ਮਾਲਕ ਮੇਰੇ ਖਿਆਲ ਉਹਨੂੰ ਲੱਭਦਾ ਰਿਹਾ ਕਿਉਂਕਿ ਟਰੱਕ ਦਾ ਜੀਪੀਐਸ ਜਿੱਥੇ ਤੱਕ ਗਿਆ ਉਹ ਤਾਂ ਤਰਨ ਤਰ ਨਹੀਂ ਜਾਊਗਾ ਨਾ ਬੰਦਾ ਪਹਿਲਾਂ ਜਦੋਂ ਇੱਥੋਂ ਤਾਂ ਚਲਾ ਗਿਆ ਦਰਨ ਤਰਨ ਤਾਂ ਮਾਲਕ ਵੀ ਨੈਚੁਰਲੀ ਉੱਥੇ ਹੀ ਦੇਖੂਗਾ ਜਿੱਥੇ ਉਹਨੂੰ ਲੱਗਿਆ ਜਦੋਂ ਤੱਕ ਸਾਡੇ ਕੋਲ ਪਹੁੰਚੇ ਬਹੁਤ ਡਿਲੇ ਹੋ ਚੁੱਕੀ ਸੀ ਔਰ ਇਹ ਮਤਲਬ ਮੈਂ ਇਹਨੂੰ ਬੜੀ ਵੱਡੀ ਮਤਲਬ ਟੀਮ ਐਫਰਟ ਮੰਨਦਾ ਕਿ ਇਹਨਾਂ ਨੇ ਦਿ ਰਾਤ ਮਿਹਨਤ ਕੀਤੀ ਮੇਰੇ ਖਿਆਲ ਸੁੱਤੇ ਵੀ ਨਹੀਂ ਤੁਹਾਡਾ ਜਿਹੜੀ ਫੋਟੋਗ੍ਰਾਫਸ ਵਗੈਰਾ ਆਪਾਂ ਅਸੀਂ ਟਵੀਟ ਵਗੈਰਾ ਮੈਂ ਕਰ ਦਿੱਤਾ ਸੀ ਉਹ ਚ ਭੇਜ ਦਿੱਤੀਆਂ ਕਿਉਂਕਿ ਸਮਾਨ ਵਗੈਰਾ ਕਿ ਤੂੰ ਬਰਾਮਦ ਹੋ ਕੇ ਆ ਰਿਹਾ ਤੁਹਾਨੂੰ ਉਹ ਵੀ ਸ਼ੇਅਰ ਕਰ ਦਿੱਤੀਆਂ ਜਾਣਗੀਆਂ ਪਰ ਮੈਂ ਚਾਹੁੰਦਾ ਸੀ ਵੀ ਲੇਟ ਹੋ ਰਹੀ ਹੈ ਔਰ ਨਾ ਇਹ মিডিਆ ਬਰੀਫਿੰਗ ਪਹਿਲਾਂ ਅਸੀਂ ਕਰਦੇ ਹਾਂ ਬਸ ਪ੍ਰੈਸ ਨੋਟ ਵੀ ਦਵਾ ਦਿਓ ਹਾਂ ਜੀ